ਸ਼ਰਮਣੀ ਕਾਲdal ਦੀ ਵਰਕਿੰਗ ਕਮੇਟੀ ਵੱਲੋਂ ਸਾਥੂ ਜੀ ਸੀ ਬਾਦਲ ਜੀ ਜਿਹੜਾ ਹਸਤੀ ਕਾ ਮਨਜ਼ੂਰ ਕੀਤਾ ਉਹ ਜੱਜਦਾਰ ਸਾਹਿਬ ਦੇ ਹੁਕਮਾਂ ਦੀ ਅਧੂਰੀ ਪਾਲਣਾ ਮੈਂ ਕਹਿ ਸਕਦਾ ਕਿਉਂਕਿ ਉਹਨਾਂ ਨੇ ਤਾਂ ਸੁਭੀ ਜੀ ਬਾਦਲ ਤੇ ਸੁਮੇਤ ਉਹ ਜਿਨ੍ਹਾਂ ਜਿਨ੍ਹਾਂ ਨੇ ਸਿਫੇ ਦਿੱਤੇ ਉਹ ਮਨਜ਼ੂਰ ਕਰਨ ਲਈ ਕਿਹਾ ਸੀ ਬਾਕੀਆਂ ਬਾਰੇ ਚੁੱਪ ਬਟਣਾ ਮੈਂ ਸਮਝਦਾ ਹੂ ਕਿ ਉਹ ਕਮੇਟੀ ਉਲੰਘਣਾ ਕਰਨਾਈ ਚੱਲ ਦੂਜੀ ਸਭ ਤੋਂ ਵੱਡੀ ਉਲੰਘਣਾ ਵਾਲ ਜਿਹੜੀ ਸੀਫ ਹੈ ਤੋਂ ਬਾਅਦ ਪੰਜ ਦੀ ਬਾਗ ਰੋੜ ਸੱਤ ਮੈਂਬਰੀ ਕਮੇਟੀ ਦੇ حوالے ਕੀਤੀ ਸੀ ਸੱਤ ਮੈਂਬਰੀ ਕਮੇਟੀ ਭਰਤੀ ਕਰਕੇ ਨਵੇਂ ਪ੍ਰਧਾਨ ਦੀ ਤਾਉਣ 6 ਮਹੀਨੇ ਦੇ ਅੰਦਰ ਅੰਦਰ ਕਰੇ ਇਹ ਹੁਕਮ ਦਿੱਤੇ ਸੀ ਅੱਜ ਜਿਸ ਤਰ੍ਹਾਂ ਸ਼ਰਮਨੀ ਕਾਲਦਾ ਦੀ ਵਰਕਿੰਗ ਕਮੇਟੀ ਨੇ ਆਪਣੇ ਆਪ ਹੀ ਵਰ ਅਬਜ਼ਰਵਰ ਨਿਯੁਕਤ ਕਰਤੇ ਆਪਣੇ ਆਪੇ ਭਰਤੀ ਕਰਨ ਦੇ ਐਲਾਨ ਕਰਤੇ ਸੱਤ ਮੈਂਬਰੀ ਕਮੇਟੀ ਨੂੰ ਬਿਲਕੁਲੇ ਤਾਰ ਪਿੱਡੋ ਕਰਤਾ ਇਹ ਜਥੇਦਾਰ ਸਾਹਿਬ ਦੇ ਹੁਕਮ ਦੀ ਇਹ ਤਾਂ ਮੈਂ ਸਮਝਦਾ ਉਹ ਤੋਂ ਲੰਗੜਾ ਕਰਨ ਵਾਲੀ ਗੱਲ ਹੈ ਉਹ ਤੋਂ ਪਕੌੜੇ ਵਾਲੀ ਗੱਲ ਹੈ ਉਹਨੂੰ ਪਿੱਟ ਦਿਖਾਉਂ ਵਾਲੀ ਗੱਲ ਹੈ ਔਰ ਇਹ ਕਿਸੇ ਤਰ੍ਹਾਂ ਵੀ ਪੰਥ ਕੀਤਾ ਨਹੀਂ ਹੋ ਸਕਦਾ ਜਹਦਾਰ ਨੇ ਸਾਹਿਬ ਨੇ ਜਿਹੜੀ ਭਾਵਨਾ ਲੋਕਾਂ ਦੀ ਪ੍ਰਗਟ ਕੀਤੀ ਸੀ ਕਿ ਖਿੱਲਰੀ ਹੋਈ ਸ਼ਕਤੀ ਨੂੰ ਜੋੜਿਆ ਜਾਵੇ ਤੇ ਉਹਦੇ ਲਈ ਸੱਤ ਮੈਂਬਰੀ ਕਮੇਟੀ ਬਣਾਈ ਸੀ ਉਹਦੇ ਆਲੇ ਦੁਆਲੇ ਜਿੰਨੇ ਖਿੰਡੀਆਂ ਹੋਏ ਸਾਰੇ ਦਲ ਸੀ ਭਾਵੇਂ ਸ਼ਰਮਣੀ ਗੱਲ ਦਾ ਸੁਧਾਰ ਲੈ ਰਹੀ ਸੀ ਭਾਵੇਂ ਕੋਰ ਸੀ ਸਾਰੇ ਨੂੰ ਆਪਣੇ ਚੁੱਲੇ ਸੇਟ ਕੇ ਸੱਤ ਮੈਂਬਰੀ ਕਮੇਟੀ ਦੇ ਨਾਲ ਖੜਨ ਦਾ ਆਦੇਸ਼ ਸੀ ਅੱਜ ਇਸ ਤਰ੍ਹਾਂ ਕਰਕੇ ਮੈਂ ਸਮਝਦਾ ਉਹ ਸਾਰੇ ਨੂੰ ਤਾਰ ਪਿੱਡੋ ਕੀਤਾ ਅਸੀਂ ਅੱਜ ਬੇਨਤੀ ਕਰਦੇ ਹਾਂ ਕਿ ਉਹ ਇਹ ਪੰਥਕ ਹਿੱਤਾਂ 'ਚ ਆ ਪੰਜਾਬ ਦੇ ਹਿੱਤਾਂ 'ਚ ਤੇ ਜਹਦਾ ਸਾਹਿਬ ਦੇ ਹੁਕਮ ਨਾਮੇ ਨੂੰ ਪਰ ਇਨਮਿਨ ਮੰਨਿਆ ਜਾਵੇ ਉਹ ਤੇ ਮਤਲਬ ਉਹ ਤੋਂ ਭਜਣਾ ਉਹਨੂੰ ਤਾਕੀਡੋ ਕਰਨਾ ਪੰਥਕ ਹਿੱਤਾਂ 'ਚ ਕਦੇ ਵੀ ਨਹੀਂ ਹੋ ਸਕਦਾ ਔਰ ਕਿਉਂਕਿ ਜੇ ਪੰਥਕ ਸ਼ਕਤੀ ਨੂੰ ਜੋੜਨਾ ਤਾਂ ਸਾਰਿਆਂ ਨੂੰ ਨਾਲ ਜੋੜਨਾ ਪਏਗਾ ਔਰ ਜਹਦਾ ਸਾਹਿਬ ਦੇ ਹੁਕਮ ਦੀ ਉਲੰਘਣਾ ਨਹੀਂ ਕਰਨੀ ਚਾਹੀਦੀ ਅਸੀਂ ਉਹਨਾਂ ਨੂੰ ਅੱਜ ਅਪੀਲ ਕਰਦੇ ਆਂ ਜੇ ਅਕਾਲੀ ਕੌਣ ਵਾਲੇ ਕੋ ਕੋਨਾਵਾਰੀ ਬਣਨਗੇ ਹੁਕਮ ਤੇ ਪਾਲਣਾ ਕਰਨਗੇ ਫਿਰ ਹੋਰ ਕੌਣ ਕਰੇਗਾ ਸ਼੍ਰੋਮਣੀ ਗੱਲਬਾਤ ਦੀ ਵਰਕਿੰਗ ਕਮੇਟੀ ਵੱਲੋਂ ਸਾਹਮੁਈ ਸੀ ਬਾਦਲ ਨੂੰ ਜਿਹੜਾ ਅਸਤੀਫਾ ਮਨਜ਼ੂਰ ਕੀਤਾ ਉਹ ਜਦਦਰ ਸਾਹਿਬ ਦੇ ਹੁਕਮਾਂ ਦੀ ਅਧੂਰੀ ਪਾਲਣਾ ਮੈਂ ਕਹਿ ਸਕਦਾ ਕਿਉਂਕਿ ਉਹਨਾਂ ਨੇ ਤਾਂ ਸੁਭੀਰ ਸਿੰਘ ਬਾਦਲ ਦੇ ਸਮੇਤ ਉਹ ਜਿਨ੍ਹਾਂ ਜਿਨ੍ਹਾਂ ਨੇ ਸਿਫੇ ਦਿੱਤੇ ਉਹ ਮਨਜ਼ੂਰ ਕਰਨ ਲਈ ਕਿਹਾ ਸੀ ਬਾਕੀਆਂ ਬਾਰੇ ਚੁੱਪ ਬਟਣਾ ਮੈਂ ਸਮਝਦਾ ਉਸ ਹੁਕਮ ਦੀ ਉਲੰਘਣਾ ਕਰਨਾਈ ਗੱਲ ਦੂਜੀ ਸਭ ਤੋਂ ਵੱਡੀ ਉਲੰਘਣਾ ਵਾਂ ਜਿਹੜੀ ਸਿਫੇ ਤੋਂ ਬਾਅਦ ਪੰਥ ਦੀ ਬਾਗਦੋਰ ਸੱਤ ਮੈਂਬਰੀ ਕਮੇਟੀ ਦੇ ਹਵਾਲੇ ਕੀਤੀ ਸੀ ਸੱਤ ਮੈਂਬਰੀ ਕਮੇਟੀ ਭਰਤੀ ਕਰਕੇ ਨਵੇਂ ਪ੍ਰਧਾਨ ਦੀ ਚੋਣ 6 ਮਹੀਨੇ ਦੇ ਅੰਦਰ ਅੰਦਰ ਕਰੇ ਇਹ ਹੁਕਮ ਦਿੱਤੇ ਸੀ ਅੱਜ ਜਿਸ ਤਰ੍ਹਾਂ ਸ਼੍ਰੋਮਣੀ ਕਾਲ ਦਾ ਦੀ ਵਰਕਿੰਗ ਕਮੇਟੀ ਨੇ ਆਪਣੇ ਆਪ ਹੀ ਪਰ ਅ ਅਫੀਸਰ ਵਰ ਨਿਯੁਕਤ ਕਰਤੇ ਆਪਣੇ ਆਪੇ ਭਰਤੀ ਕਰਨ ਦੇ ਐਲਾਨ ਕਰਤੇ ਸੱਤ ਮੈਂਬਰੀ ਕਮੇਟੀ ਨੂੰ ਬਿਲਕੁਲੇ ਤਾਰ ਪਿੱਡੋ ਕਰਤਾ ਇਹ ਜਹੇਦਾਰ ਸਾਹਿਬ ਦੇ ਹੁਕਮ ਦੀ ਇਹ ਤਾਂ ਮੈਂ ਸਮਝਦਾ ਉਹ ਤੋਂ ਲੰਗੜਾ ਕਰਨ ਵਾਲੀ ਗੱਲ ਆ ਉਹ ਤੋਂ ਪਕੌੜੇ ਵਾਲੀ ਗੱਲ ਆ ਉਹਨੂੰ ਪਿੱਠ ਦਿਖਾਉਣ ਵਾਲੀ ਗੱਲ ਆ ਔਰ ਇਹ ਕਿਸੇ ਤਰ੍ਹਾਂ ਵੀ ਪੰਥ ਕੀਤਾ ਨਹੀਂ ਹੋ ਸਕਦਾ ਜਹੇਦਾਰ ਨੇ ਸਾਹਿਬ ਨੇ ਜਿਹੜੀ ਭਾਵਨਾ ਲੋਕਾਂ ਦੀ ਪ੍ਰਗਟ ਕੀਤੀ ਸੀ ਕਿ ਖਿੱਲਰੀ ਹੋਈ ਸ਼ਕਤੀ ਨੂੰ ਜੋੜਿਆ ਜਾਵੇ ਤੇ ਉਹਦੇ ਲਈ ਸੱਤ ਮੈਂਬਰੀ ਕਮੇਟੀ ਬਣਾਈ ਸੀ ਉਹਦੇ ਆਲੇ ਦੁਆਲੇ ਨੇ ਕੀ ਲਿਆ ਹੋਇਆ ਸਾਰੇ ਦਲ ਸੀ ਭਾਵੇਂ ਸ਼ਰਮਣੀ ਗੱਲ ਦਾ ਸੁਧਾਰ ਲਹਿਰ ਸੀ ਭਾਵੇਂ ਕੋ ਹੋਰ ਸੀ ਸਾਰੇ ਨੂੰ ਆਪਣੇ ਚੁੱਲੇ ਸਵੇਟ ਕੇ ਛੱਤ 'ਤੇ ਬੜੀ ਘੋੜੀ ਨਾਲ ਕੜਨ ਦਾ ਕਦੇ ਸੀ ਅੱਜ ਇਸ ਤਰ੍ਹਾਂ ਕਰਕੇ ਮੈਂ ਸਮਝਦਾ ਉਹ ਸਾਰੇ ਨੂੰ ਤਾਰਕਿਡੋ ਕੀਤਾ ਅਸੀਂ ਅੱਜ ਬੇਨਤੀ ਕਰਦੇ ਹਾਂ ਕਿ ਉਹ ਇਹ ਪੰਥਕ ਹਿੱਤਾਂ 'ਚ ਆ ਪੰਜਾਬ ਦੇ ਹਿੱਤਾਂ 'ਚ ਤੇ ਜਨਤਾ ਦਾ ਸਾਹ ਤੇ ਹੁਕਮ ਨਾਵੇਂ ਨੂੰ ਪਰ ਇਨਮਿਨ ਮੰਨਿਆ ਜਾਵੇ ਉਹ ਤੇ ਮਤਲਬ ਉਹ ਤੋਂ ਭੱਜਣਾ ਉਹਨੂੰ ਤਾਰਕਿਡੋ ਕਰਨਾ ਪੰਥਕ ਹਿੱਤਾਂ 'ਚ ਕਦੇ ਵੀ ਨਹੀਂ ਹੋ ਸਕਦਾ ਔਰ ਕਿਉਂਕਿ ਜੇ ਪੰਥਕ ਸ਼ਕਤੀ ਨੂੰ ਜੋੜਨਾ ਤਾਂ ਸਾਰਿਆਂ ਨੂੰ ਨਾਲ ਜੋੜਨਾ ਪਵੇਗਾ ਔਰ ਜੈਦਾ ਸਾਹਿਬ ਦੇ ਹੁਕਮ ਦੀ ਉਲੰਘਣਾ ਨਹੀਂ ਕਰਨੀ ਚਾਹੀਦੀ ਅਸੀਂ ਉਹਨਾਂ ਨੂੰ ਅੱਜ ਅਪੀਲ ਕਰਦੇ ਜੇ ਅਕਾਲੀ ਕੌਣ ਵਾਲੇ ਫਕੂਨਾਵਾਰੀ ਕਰਨਗੇ ਹੁਕਮ ਦੇ ਪਾਲਣ ਕਰਨਗੇ ਫਿਰ ਹੋਰ ਕੌਣ ਕਰੇਗਾ